ਪਬਲਿਕ ਹੀਅਰਿੰਗ ਆ ਤੇ ਪਬਲਿਕ ਹੀਅਰਿੰਗ ਦੇ ਵਿੱਚ ਮੀਡੀਆ ਨਹੀਂ ਜਾ ਸਕਦਾ।
ਜਿਹੜੀ ਹੈ ਹੀ ਪਬਲਿਕ ਹੀਅਰਿੰਗ ਹੈ, ਜਿਹੜੀ ਪਬਲਿਕ ਤੱਕ ਪਹੁੰਚਣੀ ਚਾਹੀਦੀ ਹੈ ਗੱਲ, ਤੇ ਉਹਨੂੰ ਰੋਕੀ ਜਾਂਦੇ ਆ ਯਾਰ। ਇਹ ਕਿਹਾ ਜਿਹਾ ਕਾਨੂੰਨ ਆ? ਜਿਵੇਂ ਲੋਕਾਂ ਨੇ ਕਿਹਾ ਵੀ ਇਹ ਫੈਕਟਰੀ ਪ੍ਰਸ਼ਾਸਨ ਜਿਹੜਾ ਹੈ ਉਹ ਫੈਕਟਰੀ ਦੇ ਹੱਕ 'ਚ ਭੁਗਤਦਾ, ਇਹ ਤਾਂ ਸ਼ਰੇਆਮ ਦਿਖ ਰਿਹਾ ਇੱਥੇ। ਇਹਨਾਂ ਵੀਰਾਂ ਨੂੰ ਵੀ ਆਪਾਂ ਬੇਨਤੀ ਪਹਿਲਾਂ ਪਿਆਰ ਦੇ ਨਾਲ ਕਹਿ ਰਹੇ ਹਾਂ, ਪਰ ਅਸੀਂ ਨਹੀਂ ਤਾਂ ਫਿਰ ਅਸੀਂ ਸਿੱਧੇ ਹੋ ਕੇ ਜੇ ਜਿਹੜਾ ਸਾਡੇ ਕੋਲ ਹਥਿਆਰ ਹੈਗਾ ਉਹਦੇ ਨਾਲ ਹੀ ਅਸੀਂ ਆਪਾਂ ਨਿਪਟਾਂਗੇ। ਇਹਨਾਂ ਦੇ ਚਹੇਤੇ ਚੈਨਲ ਅੰਦਰ ਵੜੇ ਹੋਏ ਆ, ਫੈਕਟਰੀ ਦੇ ਹੱਕ 'ਚ ਸਿੱਧੇ ਤੌਰ ਤੇ ਭੁਗਤੇ ਜਾ ਰਹੇ ਆ ਬਾਈ ਜੀ ਇਹ। ਤੇ ਇਹਨਾਂ ਨੂੰ ਪੁੱਛੋ ਵੀ ਕਿਹੜੇ ਰਾਈਟ ਆ ਇਹਨਾਂ ਕੋਲ, ਦੱਸੋ ਕਾਨੂੰਨ ਪੁੱਛੋ ਮਾੜਾ ਜਿਹਾ, ਕਿਹੜੇ ਕਾਨੂੰਨ ਦੇ ਤਹਿਤ ਪਬਲਿਕ ਹੀਅਰਿੰਗ ਨੂੰ ਯਾਰ ਰੋਕ ਰਹੇ ਆ ਇਹ?
ਕਿਹਦਾ ਆਰਡਰ ਤੁਹਾਨੂੰ ਰੋਕਣ ਦਾ?
ਆਓ ਯਾਰ, ਕਿਵੇਂ ਰੋਕਣਗੇ? ਸਾਹਿਬ ਨੇ ਕਹਿਤਾ, ਅਲਾਉ ਕਰਤਾ ਐਸਐਸ ਸਾਹਿਬ ਨੇ।
ਹਾਂਜੀ,
ਮੈਂ ਕਿਹਾ ਰੋਕਿਆ ਗਿਆ ਜੀ ਸਾਨੂੰ ਇੱਥੇ ਜਾਣ ਤੋਂ ਅੰਦਰ।
ਨਹੀਂ
ਨਹੀਂ ਨਹੀਂ, ਰੋਕਿਆ ਗਿਆ ਨਹੀਂ ਹੈ। ਸਾਨੂੰ ਜੋ ਇੰਸਟਰਕਸ਼ਨਸ ਨੇ।
ਜਿਹੜੇ ਉਹ ਚਹੇਤੇ ਅੰਦਰ ਬੈਠੇ ਆ ਚੈਨਲ ਚਾਰ, ਜਿਨ੍ਹਾਂ ਤੇ ਸਿੱਧੇ ਦੋਸ਼ ਲੱਗਦੇ ਵੀ ਸਰਕਾਰਾਂ ਦਾ ਕਰੋੜਾਂ ਰੁਪਇਆ ਜਾਂਦਾ ਉਹਨਾਂ ਨੂੰ, ਤੇ ਉਹ ਅੰਦਰ ਵਾੜੇ ਹੋਏ ਆ।
ਫੈਕਟਰੀ ਦੇ ਲਈ ਪਬਲਿਕ ਹੀਅਰਿੰਗ ਰੱਖੀ ਗਈ ਹੈ, ਪਰ ਮੀਡੀਆ ਦੀ ਐਂਟਰੀ ਬੈਨ ਹੈ, ਪੁਲਿਸ ਪ੍ਰਸ਼ਾਸਨ ਅੱਗੇ ਜਾਣ ਨਹੀਂ ਦਿੰਦਾ। ਤਾਂ ਬਾਈ ਕਿਵੇਂ ਦੇਖਦੇ ਹੋ, ਪਬਲਿਕ ਹੀਅਰਿੰਗ ਆ ਤੇ ਪਬਲਿਕ ਹੀਅਰਿੰਗ ਦੇ ਵਿੱਚ ਮੀਡੀਆ ਨਹੀਂ ਜਾ ਸਕਦਾ?
ਬਾਈ ਜੀ, ਇਹ ਮੈਂ ਤਾਂ ਪਹਿਲੀ ਵਾਰ ਦੇਖਿਆ। ਅਸੀਂ ਕਿੰਨੀਆਂ ਪਬਲਿਕ ਹੀਅਰਿੰਗਾਂ ਹੁਣ ਤੱਕ ਅਸੀਂ ਸੁਣਵਾਈ ਕੀਤੀ, ਉਹਨਾਂ ਨੂੰ ਰਿਕਾਰਡ ਕੀਤਾ ਅਸੀਂ ਅੰਦਰ ਤੱਕ। ਜਿਹੜੀ ਹੈ ਹੀ ਪਬਲਿਕ ਹੀਅਰਿੰਗ ਹੈ, ਜਿਹੜੀ ਪਬਲਿਕ ਤੱਕ ਪਹੁੰਚਣੀ ਚਾਹੀਦੀ ਹੈ ਗੱਲ, ਤੇ ਉਹਨੂੰ ਰੋਕੀ ਜਾਂਦੇ ਆ ਯਾਰ। ਇਹ ਕਿਹਾ ਜਿਹਾ ਕਾਨੂੰਨ ਆ ਇਹ? ਜਿਵੇਂ ਪਹਿਲਾਂ ਮੈਨੂੰ ਲੱਗਦਾ ਜਿਵੇਂ ਲੋਕਾਂ ਨੇ ਕਿਹਾ ਜਿਵੇਂ ਲੋਕਾਂ ਨੇ ਕਿਹਾ ਵੀ ਇਹ ਫੈਕਟਰੀ ਪ੍ਰਸ਼ਾਸਨ ਜਿਹੜਾ ਹੈ ਉਹ ਫੈਕਟਰੀ ਦੇ ਹੱਕ 'ਚ ਭੁਗਤਦਾ, ਇਹ ਤਾਂ ਸ਼ਰੇਆਮ ਦਿਖ ਰਿਹਾ ਇੱਥੇ। ਤੇ ਇਹ ਇਸ ਤਰ੍ਹਾਂ ਨਹੀਂ ਚੱਲਣਾ। ਇਸ ਕਰਕੇ ਮੈਂ ਜ਼ਰੂਰ ਬੇਨਤੀ ਕਰੂੰਗਾ ਇਹਨਾਂ ਵੀਰਾਂ ਨੂੰ ਵੀ ਆਪਾਂ ਬੇਨਤੀ ਪਹਿਲਾਂ ਪਿਆਰ ਦੇ ਨਾਲ ਕਹਿ ਰਹੇ ਹਾਂ, ਪਰ ਅਸੀਂ ਨਹੀਂ ਤਾਂ ਫਿਰ ਅਸੀਂ ਸਿੱਧੇ ਹੋ ਕੇ ਜੇ ਜਿਹੜਾ ਸਾਡੇ ਕੋਲ ਹਥਿਆਰ ਹੈਗਾ ਉਹਦੇ ਨਾਲ ਹੀ ਅਸੀਂ ਆਪਾਂ ਨਿਪਟਾਂਗੇ। ਪਰ ਅੰਦਰ ਵੀਰ ਹੋਰਾਂ ਨੇ ਕਿਹਾ ਵੀ ਜੇ ਸਾਡੇ ਜਿਹੜੇ ਲੋਕ ਹਿੱਤ ਦੇ ਚੈਨਲ ਹੈ, ਜੇ ਉਹਨਾਂ ਨੂੰ ਅੰਦਰ ਨਹੀਂ ਆਉਣ ਦਿੱਤਾ ਜਾਂਦਾ, ਇਹਨਾਂ ਦੇ ਚਹੇਤੇ ਚੈਨਲ ਅੰਦਰ ਵੜੇ ਹੋਏ ਆ। ਉਹ ਉਹ ਇਹ ਕੀ ਹੈ, ਮਤਲਬ ਕਿ ਦੋਗਲਾਪਣ ਨਹੀਂ ਹੈਗਾ ਜੇ ਇਹ? ਤਾਂ ਇਹ ਪ੍ਰਸ਼ਾਸਨ ਮਿਲ ਕੇ ਚੱਲ ਰਿਹਾ, ਫੈਕਟਰੀ ਦੇ ਹੱਕ 'ਚ ਸਿੱਧੇ ਤੌਰ ਤੇ ਭੁਗਤੇ ਜਾ ਰਹੇ ਆ ਬਾਈ ਜੀ ਇਹ। ਤੇ ਇਹਨਾਂ ਨੂੰ ਪੁੱਛੋ ਵੀ ਕਿਹੜੇ ਰਾਈਟ ਆ ਇਹਨਾਂ ਕੋਲ, ਦੱਸੋ ਕਾਨੂੰਨ ਪੁੱਛੋ ਮਾੜਾ ਜਿਹਾ, ਕਿਹੜੇ ਕਾਨੂੰਨ ਦੇ ਤਹਿਤ ਪਬਲਿਕ ਹੀਅਰਿੰਗ ਨੂੰ ਯਾਰ ਰੋਕ ਰਹੇ ਆ ਇਹ? ਤੇ ਬਾਈ ਜੀ ਦੱਸਿਓ ਕਿਹੜੇ ਕੀ ਰਾਈਟ ਹੈਗਾ ਕੀ ਹੈ ਜੀ?
ਭਾਜੀ ਕਿਹਦਾ ਆਰਡਰ ਤੁਹਾਨੂੰ ਰੋਕਣ ਦਾ?
ਮੈਂ ਇੱਧਰ ਆ ਗਏ ਜੀ ਐਸਐਚਓ ਸਾਹਿਬ।
ਐਸਐਚਓ ਸਾਹਿਬ ਆ ਗਏ ਜੀ।
ਆਓ ਯਾਰ, ਕਿਵੇਂ ਰੋਕਣਗੇ? ਸਾਹਿਬ ਨੇ ਕਹਿਤਾ, ਅਲਾਉ ਕਰਤਾ ਐਸਐਸ ਸਾਹਿਬ ਨੇ।
ਹੈ ਹਾਂਜੀ,
ਮੈਂ ਕਿਹਾ ਰੋਕਿਆ ਗਿਆ ਜੀ ਸਾਨੂੰ ਇੱਥੇ ਜਾਣ ਤੋਂ ਅੰਦਰ।
ਨਹੀਂ
ਨਹੀਂ ਨਹੀਂ, ਰੋਕਿਆ ਗਿਆ ਨਹੀਂ ਹੈ। ਸਾਨੂੰ ਜੋ ਇੰਸਟਰਕਸ਼ਨਸ ਨੇ, ਜੋ ਉਹਨਾਂ ਦੀ ਆਲਰੇਡੀ ਵੀਡੀਓਗ੍ਰਾਫੀ ਹੋ ਰਹੀ ਹੈ, ਤੇ ਉਹ ਤੁਸੀਂ ਅਵੇਲੇਬਲ ਹੈ।
ਗੁਰਪ੍ਰੀਤ ਜੀ, ਪਰ ਇਹ ਪਬਲਿਕ ਹੀਅਰਿੰਗ ਹੈ ਜੀ, ਇਹ ਅਸੀਂ ਪਬਲਿਕ ਪਲੇਟਫਾਰਮ ਹੈ ਜੀ।
ਹਾਂ, ਇੱਕ ਵਾਰ ਮੈਂ ਗੱਲ ਕਲੀਅਰ ਕਰਨਾ ਸਾਡੇ
ਹਾਂਜੀ
ਕਲੀਅਰ ਕਰ ਲੈਣ ਦੋ, ਉਸ ਤੋਂ ਬਾਅਦ
ਸੀਨੀਅਰ ਅਫਸਰਾਂ ਤੋਂ, ਇੱਕ ਮਿੰਟ ਰੁਕੋ।
ਹਾਂ,
ਠੀਕ ਹੈ, ਕਲੀਅਰ ਕਰ ਲੈਣ, ਤੁਸੀਂ ਖੜ ਜਾਓ, ਵੇਟ ਕਰ ਲਓ।
ਪਰ ਇਹ ਪਬਲਿਕ ਹੀਅਰਿੰਗ ਹੈ ਜੀ, ਤੇ ਪਬਲਿਕ ਨੇ, ਕਿਉਂਕਿ ਅਸੀਂ ਪਬਲਿਕ ਦੇ ਆ, ਜਿਹੜੇ ਉੱਥੇ ਹੱਕ ਦੇ ਵਿੱਚ ਆਏ ਹੋਏ ਆ ਜਾਂ ਜਿਨ੍ਹਾਂ ਨੇ ਹੱਕ ਦੇ ਵਿੱਚ ਹੱਥ ਖੜੇ ਕਰਨੇ ਆ, ਅਸੀਂ ਉਹਨਾਂ ਨੂੰ ਵੀ ਦਿਖਾਉਣਾ, ਜਿਨ੍ਹਾਂ ਨੇ ਵਿਰੋਧ ਕਰਨਾ ਉਹਨਾਂ ਨੂੰ ਵੀ। ਅਸੀਂ ਤਾਂ ਸਾਂਝੇ ਆ, ਪਰ ਜੇ ਸਾਂਝੇ ਲੋਕਾਂ ਨੂੰ ਨਹੀਂ ਜਾਣ ਦੇਣਾ ਤਾਂ ਇਹ ਸਰਾਸਰ ਧੱਕਾ ਹੈਗਾ। ਜਿਵੇਂ ਲੋਕ ਕਹਿ ਰਹੇ ਆ ਵੀ ਭਾਈ ਇਹ ਫੈਕਟਰੀ ਦੇ ਹੱਕ ਦੇ ਵਿੱਚ ਭੁਗਤ ਰਿਹਾ ਪ੍ਰਸ਼ਾਸਨ, ਤਾਂ ਸ਼ਰੇਆਮ ਨਜ਼ਰ ਆ ਰਿਹਾ।
ਇੰਨੇ ਲੋਕਾਂ ਦਾ ਵਿਰੋਧ ਤੁਹਾਨੂੰ ਲੱਗਦਾ ਫਿਰ ਵਿਫਲ ਆ? ਇੱਥੇ ਲੋਕ ਆਏ ਵੀ ਮਤਲਬ ਉਹਨਾਂ ਦਾ ਆਇਆ ਗਿਆ ਜਾਂ ਨਾ ਆਇਆ ਇੱਕੇ ਬਰਾਬਰ ਆ, ਫੈਕਟਰੀ ਲੱਗ ਕੇ ਰਹਿਣੀ ਆ ਇਸ ਹਿਸਾਬ ਨਾਲ ਤਾਂ।
ਬਿਲਕੁਲ ਉਹੀ ਲੱਗ ਤਾਂ ਉਹੀ ਰਿਹਾ, ਮਨਸ਼ਾ ਤਾਂ ਉਧਰ ਉਧਰ ਦੀ ਲੱਗਦੀ ਹੈ, ਕਿਉਂਕਿ ਅਸੀਂ ਕਿਹੜਾ ਇੱਥੇ ਲਗਾਤਾਰ, ਅਸੀਂ ਹੁਣ ਚੈਨਲ ਦੇ ਉੱਤੇ ਦਿਖਾਇਆ ਜਿਹੜੇ ਹੱਕ ਦੇ ਆਏ ਹੋਏ ਸੀਗੇ ਲੋਕ, ਉਹਨਾਂ ਤੁਸੀਂ ਇੰਟਰਵਿਊ ਕੀਤੀ ਹੈ, ਤੇ ਆਪਾਂ ਲਗਾਤਾਰ ਬਾਈ ਇੰਟਰਵਿਊਜ਼ ਕਰ ਰਹੇ ਹਾਂ।
ਹਰ ਇੱਕ ਦੀ ਕਰ ਰਹੇ ਆ, ਇਹ ਸਾਡਾ ਰਾਈਟ ਹੈ। ਜਿੱਥੇ ਜਾਂ ਤਾਂ ਹੋਵੇ ਵੀ ਇਹ ਭਾਈ ਪ੍ਰਾਈਵੇਟ ਆ, ਇਹ ਕੌਨਫੀਡੈਂਸ਼ੀਅਲ ਆ, ਇਹ ਪਬਲਿਕ ਹੀਅਰਿੰਗ ਹੈ। ਯਾਰ ਮੈਨੂੰ ਆਏ ਨਹੀਂ ਸਮਝ ਆਉਂਦਾ ਵੀ ਪ੍ਰਸ਼ਾਸਨ ਨੂੰ ਇਹ ਨਹੀਂ ਪਤਾ ਵੀ ਪਬਲਿਕ ਹੀਅਰਿੰਗ ਦਾ ਮਤਲਬ ਕੀ ਹੈ। ਪਬਲਿਕ ਨੂੰ ਸੁਣਨਾ ਇਹਨਾਂ ਨੇ ਤੇ ਪਬਲਿਕ ਨੂੰ ਸੁਣਾਉਣਾ ਹੈ, ਤੇ ਪਬਲਿਕ ਤੱਕ ਜਿਨ੍ਹਾਂ ਦੇ ਇਹ ਇਹ ਕੋਈ ਨਿੱਜੀ ਉਹ ਨਹੀਂ ਹੈਗਾ। ਇਹ ਗੱਲ ਇਹ ਵੀ ਜੁੜ ਰਹੀ ਹੈ ਵੀ ਜਿਹੜੀ ਫੈਕਟਰੀ ਲੱਗ ਰਹੀ ਹੈ, ਇਹਦਾ ਪ੍ਰਭਾਵ ਸਿਰਫ ਏਰੀਏ ਨੂੰ ਨਹੀਂ, ਕਿਉਂਕਿ ਇੱਥੋਂ ਬੁੱਢਾ ਨਾਲਾ ਵਗ ਰਿਹਾ, ਦੂਜੇ ਪਾਸੇ ਨਹਿਰ ਹੈ, ਤੇ ਇਹ ਪੰਜਾਬ ਨੂੰ ਪ੍ਰਭਾਵਿਤ ਕਰੇਗੀ। ਜੇ ਪੰਜਾਬ ਦੇ ਲੋਕ ਸੁਣ ਲੈਣਗੇ ਇੱਥੇ ਕੀ ਹੋਇਆ, ਲਗਾਤਾਰ ਅਸੀਂ ਦਿਖਾ ਰਹੇ ਹਾਂ, ਤਾਂ ਇਹਦੇ 'ਚ ਕੀ ਉਹ ਹੋ ਜਾਊਗਾ। ਜੇ
ਪਰ ਇਹਨਾਂ ਨੇ ਤਾਂ ਕੁਝ ਕੁਝ ਪਿੰਡਾਂ ਦੀ ਰੱਖੀ ਹੋਈ ਨਾ ਗੱਲ, ਇਹ ਕਹਿੰਦੇ ਕੁਝ ਪਿੰਡ ਆ ਬਸ, ਉਹ ਪਿੰਡਾਂ ਦੇ ਲੋਕ ਆ ਸਕਦੇ, ਆਧਾਰ ਕਾਰਡ ਦੇਖੇ ਜਾਣੇ ਆ।
ਮੈਂ ਕਹਿੰਦਾ ਚਾਰ ਪਿੰਡਾਂ ਦੀ ਵੀ ਹੋਵੇ ਯਾਰ, ਪਰ ਜਦ ਹੈ ਹੀ ਪਬਲਿਕ ਹੀਅਰਿੰਗ ਹੈ ਤੇ ਪੰਜਾਬ ਦੇ ਲੋਕ ਇਹ ਵੀ ਦੇਖ ਲੈਣਗੇ ਵੀ ਚਮਕੌਰ ਸਾਹਿਬ ਦੇ ਵਿੱਚ ਕੀ ਹੋਇਆ ਹੁਣ ਤੱਕ, ਕੀ ਪ੍ਰਸ਼ਾਸਨ ਨੇ ਧੱਕਾ ਕੀਤਾ, ਜਿਸ ਤਰ੍ਹਾਂ ਇਲਜ਼ਾਮ ਆਉਂਦੇ ਰਹੇ ਆ। ਜੇ ਜੇ ਨਹੀਂ ਕਿਸੇ ਤਰ੍ਹਾਂ ਦੇ ਮਤਲਬ ਕਿ ਇਹਨਾਂ ਨੇ ਧੱਕਾ ਕਰਨਾ ਤਾਂ ਫਿਰ ਜਾਣ ਦੇਣ ਸਾਨੂੰ, ਉਹਦੇ 'ਚ ਕੀ ਆ। ਜਿਹੜੇ ਉਹ ਚਹੇਤੇ ਅੰਦਰ ਬੈਠੇ ਆ ਚੈਨਲ ਚਾਰ, ਜਿਨ੍ਹਾਂ ਤੇ ਸਿੱਧੇ ਦੋਸ਼ ਲੱਗਦੇ ਵੀ ਸਰਕਾਰਾਂ ਦਾ ਕਰੋੜਾਂ ਰੁਪਇਆ ਜਾਂਦਾ ਉਹਨਾਂ ਨੂੰ, ਤੇ ਉਹ ਅੰਦਰ ਵਾੜੇ ਹੋਏ ਆ। ਇਹ ਕੀ ਮਤਲਬ ਹੈ? ਚਾਰ ਚੈਨਲ ਅੰਦਰ ਵਾੜੇ ਹੋਏ ਆ, ਮੇਨ ਜਿਹੜੇ ਲੋਕਾਂ ਦੀ ਆਵਾਜ਼ ਜਿਨ੍ਹਾਂ ਨੂੰ ਕਿਹਾ ਜਾਂਦਾ ਉਹ ਇੱਥੇ ਖੜਾਏ ਹੋਏ ਆ। ਇਸ ਤਰ੍ਹਾਂ ਨਹੀਂ ਚੱਲਣਾ ਬਾਈ ਜੀ, ਇਹ ਧੱਕਾ ਸਿੱਧਾ। ਮੈਂ ਕਹਿੰਦਾ ਲੋਕ ਇਹਦੇ ਲਈ ਡਿਸੀਜਨ ਕਰਨ ਵੀ ਪੰਜਾਬ ਦੇ ਹਾਲਾਤ ਜਾ ਕਿੱਧਰ ਨੂੰ ਰਹੇ।
ਬਿਲਕੁਲ, ਸੋ ਇਹ ਇਸ ਥਾਂ ਦੇ ਉੱਤੇ ਅੰਦਰ ਪਬਲਿਕ ਹੀਅਰਿੰਗ ਸੱਦੀ ਗਈ ਆ ਲੋਕਾਂ ਦੇ ਹੱਕ ਦੇ ਵਿੱਚ ਜਿਹੜੀ ਹੈਗੀ ਆ ਵੀ ਫੈਕਟਰੀ ਲੱਗੇ ਜਾਂ ਫੈਕਟਰੀ ਨਾ ਲੱਗੇ। ਦੋਨੇ ਤਰ੍ਹਾਂ ਦੇ ਲੋਕ ਆਏ, ਦੋਨਾਂ ਨੂੰ ਅਸੀਂ ਕਵਰੇਜ ਵੀ ਕੀਤਾ, ਪਰ ਇਸ ਥਾਂ ਦੇ ਉੱਤੇ ਜਿਹੜਾ ਰੋਕਿਆ ਜਾ ਰਿਹਾ, ਮੀਡੀਆ ਦੀ ਐਂਟਰੀ ਬੰਦ ਦੱਸੀ ਜਾ ਰਹੀ ਹੈ ਤੇ ਕਿਹਾ ਜਾ ਰਿਹਾ ਵੀ ਸਾਡੇ ਅਧਿਕਾਰੀਆਂ ਵੱਲੋਂ ਹੁਕਮ ਆ, ਇੱਥੇ ਅਧਿਕਾਰੀ ਜਿਹੜੇ ਹੈਗੇ ਉਹ ਵੀ ਖੜੇ ਆ ਕਿ ਉੱਪਰੋਂ ਸਾਨੂੰ ਹੁਕਮ ਆ, ਸਾਨੂੰ ਅੰਦਰ ਭੇਜਣ ਦਾ ਹੁਕਮ ਨਹੀਂ ਹੈ ਮੀਡੀਆ ਨੂੰ। ਪਰ ਕੁਝ ਮੀਡੀਆ ਜੋ ਅੰਦਰ ਖੜਾ ਫਿਰ ਉਹ ਕਿਉਂ ਆ, ਤੇ ਜੇਕਰ ਉਹ ਅੰਦਰ ਜਾ ਸਕਦੇ ਤੇ ਅਸੀਂ ਬਾਹਰ ਕਿਉਂ ਆ? ਇਹ ਦੋਗਲਾ ਜੋ ਕੰਮ ਕਿਉਂ ਆ, ਦੋ ਤਰ੍ਹਾਂ ਦਾ ਕੰਮ ਕਿਉਂ ਕੀਤਾ ਜਾ ਰਿਹਾ? ਇਸ ਦੇ ਉੱਤੇ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਆ। ਸੋ ਲੋਕ ਤੈਅ ਕਰਨ ਕਿ ਕੀ ਇਹ ਸਹੀ ਹੈ ਜਾਂ ਇਹ ਧੱਕਾ ਹੋ ਰਿਹਾ।